Sandhu Farm ਚੈਨਲ ਦੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਹੈ ਜੀ ਪਿੰਡ ਮੱਲਵਾਲ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ। ਇੱਕ ਨੀਲੀ ਰਾਵੀ ਝੋਟੀ ਜਿਹੜੀ ਤੁਹਾਡੇ ਨਾਲ ਕਵਰ ਕਰ ਰਹੇ ਹਾਂ। ਵੀਰ ਨੇ ਦੋ ਪਸ਼ੂ ਰੱਖੇ ਨੇ, ਨਾਲ ਜਿਹੜੀ ਸਟੱਡੀ ਕਰ ਰਹੇ ਨੇ ਤੇ ਸਟੱਡੀ ਦੇ ਨਾਲ ਨਾਲ ਜਿਹੜਾ ਪਸ਼ੂਆਂ ਦਾ ਸ਼ੌਂਕ ਹੈ ਇਹਨਾਂ ਨੂੰ, ਉਹ ਤੁਹਾਡੇ ਨਾਲ ਅੱਜ ਸਾਂਝਾ ਕਰਦੇ ਹਾਂ ਜੀ। ਵੀਰ ਦੇ ਨਾਲ ਕਰਦੇ ਹਾਂ ਗੱਲਬਾਤ, ਕੀ ਨਾਮ ਹੈ ਇਹਨਾਂ ਦਾ, ਕੀ ਐਡਰੈਸ ਹੈ ਜੀ, ਕਿੱਥੇ ਪੜ੍ਹਦੇ ਨੇ ਤੇ ਨਾਲ ਪਸ਼ੂਆਂ ਦਾ ਸ਼ੌਂਕ ਕਿਵੇਂ ਹੈ ਜੀ, ਨੀਲੀ ਕਿਉਂ ਰੱਖੀ, ਸਾਰਾ ਕੁਝ ਜਾਣਕਾਰੀ ਲੈਣ ਲਈ ਵੀਰ ਦੇ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਉਣੇ ਆ ਜੀ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਲਾਲ ਬਟਨ ਦਬਾ ਕੇ, ਨਾਲ ਲੱਗੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਕੋਈ ਵੀ ਜਿਹੜੀ ਨਵੀਂ ਵੀਡੀਓ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚਦਾ ਰਹੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰੇ ਸੁਖਪ੍ਰੀਤ ਸਿੰਘ, ਪਿੰਡ ਮੱਲਵਾਲ ਤੇ ਜ਼ਿਲ੍ਹਾ ਫਿਰੋਜ਼ਪੁਰ ਵੀਰੇ।
ਸੁਖਪ੍ਰੀਤ ਸਿੰਘ। ਠੀਕ ਹੈ ਜੀ। ਕੀ ਸਟੱਡੀ ਕਰ ਰਹੇ ਹੋ?
ਮੈਂ ਵੀਰੇ ਫਾਰਮੇਸੀ ਕਰਦਾ ਵਾਂ, D pharmacy, Punjab College of Pharmacy ਸਾਈਆਂ ਵਾਲੇ ਤੋਂ।
ਠੀਕ ਹੈ, ਡੀ ਫਾਰਮੇਸੀ ਕਰ ਰਹੇ ਹੋ।
ਹਾਂਜੀ।
ਤੇ ਡੀ ਫਾਰਮੇਸੀ ਦੇ ਨਾਲ ਨਾਲ ਪਸ਼ੂਆਂ ਦਾ ਸ਼ੌਂਕ ਕਿਵੇਂ ਪੈ ਗਿਆ ਜੀ?
ਹਾਂਜੀ, ਪਸ਼ੂਆਂ ਦਾ ਸ਼ੌਂਕ ਵੀ ਹੁਣ ਹੈਗਾ ਹੀ ਹੈ, ਫਿਰ ਕਰਨਾ ਹੀ ਪੈਂਦਾ। ਨੀਲੀ ਰਾਵੀ ਦਾ ਫਿਰ ਆਪ ਝੋਟੀ ਪਾਲੀ ਆਪਾਂ।
ਠੀਕ ਹੈ, ਬਚਪਨ ਤੋਂ ਸ਼ੌਂਕ ਸੀ ਪਸ਼ੂਆਂ ਦਾ?
ਹਾਂ, ਬਚਪਨ ਤੋਂ ਹੀ।
ਤੇ ਕਿਵੇਂ ਟਾਈਮ ਕੱਢਦੇ ਹੋ ਫਿਰ ਪੜ੍ਹਾਈ ਦੇ ਨਾਲ, ਮਤਲਬ ਦੋ ਪਸ਼ੂ ਰੱਖੇ ਨੇ ਤੁਸੀਂ?
ਟਾਈਮ ਕਿਤੇ ਕਿੰਨਾ ਕੁ ਕੱਢਣਾ ਹੁੰਦਾ ਜੀ, ਸਵੇਰੇ ਇੱਕ ਵਾਰੀ ਵੇਖ ਲਈਦਾ, ਸ਼ਾਮ ਨੂੰ ਵੇਖ ਲਈਦਾ, ਹੁਣ ਨਵਾਈਆਂ ਹੀ ਆ ਬਸ ਹੁਣੇ।
ਠੀਕ ਹੈ। ਅੱਛਾ, ਠੀਕ ਹੈ, ਮਤਲਬ ਕਾਲਜ ਤੋਂ ਆ ਕੇ ਜਿਹੜਾ ਨਾਲ ਨਾਲ ਹੈ, ਕਾਲਜ ਦੇ ਨਾਲ ਨਾਲ ਚਲਾਉਂਦੇ ਹੋ ਕੰਮ।
ਹਾਂਜੀ ਹਾਂਜੀ, ਕਾਲਜ ਤੋਂ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੀ ਉਮਰ ਹੋ ਗਈ ਜੀ ਇਹ ਝੋਟੀ ਦੀ?
ਇਹ 3.5 ਸਾਲ ਹੋ ਗਈ ਉਮਰ ਇਹਦੀ।
3.5 ਸਾਲ ਜੀ। ਠੀਕ ਹੈ ਜੀ। ਤੇ ਇਹਦਾ ਪਤਾ ਕੁਛ ਕਿਹੜੀ ਬਲੱਡ ਲਾਈਨ ਚੋਂ ਪਿੱਛੋਂ ਜੀ?
ਇਹ ਪਾਸੇ ਆਉਂਦੀ ਸੀ ਮੈਂ ਜੀ, ਉਹਦੇ ਚੋਂ ਹੀ ਹੈ, ਬਲੱਡ ਲਾਈਨ ਚੋਂ ਹੀ ਹੈ।
ਅੱਛਾ ਅੱਛਾ, ਮੱਝ ਲੈ ਕੇ ਆਂਦੀ ਸੀ, ਉਹਦੇ ਨਾਲ ਆਈ ਸੀ।
ਹਾਂਜੀ, ਉਹਦੇ ਨਾਲ ਹੀ ਆਈ ਸੀ।
ਠੀਕ ਹੈ ਜੀ। ਤੇ ਹੁਣ ਇਹ ਗੱਭਣ ਹੈ ਜੀ?
ਹਾਂਜੀ, ਗੱਭਣ, 1.5 ਮਹੀਨੇ ਦੀ ਗੱਭਣ ਜੀ।
1.5 ਮਹੀਨੇ ਦੀ ਗੱਭਣ। ਕਿਹੜੇ ਬੁੱਲ ਤੋਂ ਕਰਾਈ ਹੈ ਜੀ?
ਇਹ ਵਰਿਆਮ ਬੁੱਲ ਜੀ, ਬਜੀਦਪੁਰ ਤੋਂ, ਜਿਹੜਾ ਫਿਰੋਜ਼ਪੁਰ ਫਸਟ ਆਇਆ ਤੇ ਪਟਿਆਲੇ ਸੈਕਿੰਡ ਆਇਆ ਦੋਂਦਿਆਂ 'ਚ।
ਅੱਛਾ, ਪਟਿਆਲੇ ਦਾ ਚੈਂਪੀਅਨ ਹੈ ਉਹ।
ਹਾਂਜੀ, ਪਟਿਆਲੇ ਦਾ ਚੈਂਪੀਅਨ।
ਉਹਦੀ ਮਾਂ ਦਾ ਰਿਕਾਰਡ ਪਤਾ ਜੀ ਤੁਹਾਨੂੰ ਕੁਝ?
ਮਾਂ ਦਾ ਰਿਕਾਰਡ 20 ਤੋਂ ਪਲੱਸ ਕਹਿੰਦੇ ਆ।
ਅੱਛਾ, ਮਤਲਬ ਉਹਦੀ ਵੀਡੀਓ ਵੀ ਪਾਈ ਸੀ, ਤੁਸੀਂ ਦੇਖ ਲਿਓ ਚੈਨਲ 'ਤੇ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੀ ਮਾਂ ਜਿਹੜੀ ਆ ਉਹ ਸਾਬਕਾ ਮੁੱਖ ਮੰਤਰੀ ਜਿਹੜੇ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਵੱਲੋਂ ਸਨਮਾਨਿਤ ਮੱਝ ਆ, ਜਿਹੜੀ ਕਿ ਮਤਲਬ ਸਟੇਟ ਦੇ ਵਿੱਚੋਂ ਫਸਟ ਆਈ ਸੀਗੀ। ਇੱਕ ਚੈਂਪੀਅਨ ਹੁੰਦੇ ਨੇ ਜੀ ਪਸ਼ੂ ਮੇਲੇ ਦੇ ਵਿੱਚ, ਤੇ ਸਾਰੇ ਚੈਂਪੀਅਨਾਂ ਦੇ ਵਿੱਚੋਂ ਇੱਕ ਚੈਂਪੀਅਨ ਫਿਰ ਵੱਖਰਾ ਚੁਣਿਆ ਜਾਂਦਾ ਜੀ। ਉਹ ਜਿਹੜੀ ਮੱਝ ਹੈ ਉਹ ਚੈਂਪੀਅਨ ਬਣੀ ਸੀ ਸਾਰੇ ਪਸ਼ੂਆਂ ਦੇ ਵਿੱਚੋਂ ਚੱਪੜ ਚਿੜੀ ਮੇਲੇ ਦੇ ਵਿੱਚ। ਵਰਿਆਮ ਬੁੱਲ ਉਸ ਮੱਝ ਦਾ ਜੀ। ਤੇ ਉਹਦੇ ਤੋਂ ਇਹਨਾਂ ਨੇ ਡਾਇਰੈਕਟ ਕ੍ਰੋਸਿੰਗ ਕਰਾਈ ਕਿ ਸੀਮਨ ਲਾਇਆ ਜੀ?
ਜੀ, ਡਾਇਰੈਕਟ ਕ੍ਰੋਸਿੰਗ ਕਰਾਈ।
ਡਾਇਰੈਕਟ ਕ੍ਰੋਸਿੰਗ ਕਰਾਈ ਹੈ ਜੀ। ਤੁਹਾਡੇ ਨੇੜੇ ਹੀ ਹੈ ਜੀ ਵਰਿਆਮ ਬੁੱਲ?
ਹਾਂ, ਨੇੜੇ ਬਜੀਦਪੁਰ ਆਪਾਂ ਨੂੰ 1.5 ਕਿਲੋਮੀਟਰ ਹੈ ਜੀ।
ਠੀਕ ਹੈ, 1.5 ਕਿਲੋਮੀਟਰ 'ਤੇ। ਤੇ ਇਹਦਾ ਮਤਲਬ ਕਿ ਕੀ ਖਾਣ ਪਾਣ ਦਾ ਕੀ ਰੱਖਦੇ ਹੋ ਤੁਸੀਂ ਧਿਆਨ, ਕੀ ਦਾਣਾ ਪਾਉਂਦੇ ਹੋ ਕੀ?
ਆਮ ਹੀ ਖਾਣ ਪੀਣ ਜੀ, ਪੱਠੇ ਤੂੜੀ ਤੇ ਹੀ ਦਾਣਾ ਹੀ ਬਸ।
ਅੱਛਾ, ਕੀ ਦਾਣੇ 'ਚ ਕੀ ਦਿੰਦੇ ਹੋ?
ਦਾਣੇ 'ਚ ਚੋਕਰ ਹੀ ਪਾਈਦਾ, ਹੋਰ ਕੁਛ ਨਹੀਂ ਪਾਈਦਾ ਜੀ।
ਚੋਕਰ ਦੇ ਰਹੇ ਹੋ। ਠੀਕ ਹੈ ਜੀ। ਤੇ ਉਹ ਨਾਲ ਵਾਲੀ ਕੱਟੀ ਉਹ ਕਿਵੇਂ ਹੈ ਜੀ?
ਉਹ ਮੋਹਰਾ 'ਚ ਆ ਜਾਂਦੀ ਜੀ।
ਅੱਛਾ, ਉਹ ਮਿਕਸ ਹੋ ਗਈ ਹੈ ਨਾ ਜੀ, ਮੋਹਰਾ 'ਚ ਤਾਂ ਨਹੀਂ ਗੀ।
ਹਾਂ, ਮਿਕਸ ਹੀ ਹੋ ਗਈ ਹੈ ਜੀ।
ਇਹ ਇੱਕ ਇਹਨਾਂ ਕੋਲ ਹੋਰ ਝੋਟੀ ਹੈ ਜੀ, ਜਿਹੜੀ ਕਿ ਮਿਕਸ 'ਚ ਆ ਗਈ ਹੈ। ਮੋਹਰਾ ਤੇ ਨੀਲੀ ਦੋਵਾਂ ਦੇ ਕਰੈਕਟਰ ਜਿਹੜੇ ਇਹਦੇ ਵਿੱਚ ਆ ਗਏ ਨੇ। ਸ਼ਾਇਦ ਪਿੱਛੇ ਕੋਈ ਇਹਨਾਂ ਨੇ ਪਹਿਲਾਂ ਪਤਾ ਵੀ ਨਹੀਂ ਸੀ ਐਡਾ ਬਲੱਡ ਲਾਈਨ ਦਾ। ਹੁਣ ਜਿਹੜਾ ਨੀਲੀ ਵੱਲ ਤੁਰੇ ਹੋਏ ਨੇ, ਇੱਕ ਝੋਟੀ ਇਹਨਾਂ ਨੇ ਜਿਹੜੀ ਤਿਆਰ ਕਰ ਲਈ ਹੈ, ਇਹਨੂੰ ਗੱਭਣ ਕਰਾ ਲਿਆ ਜੀ ਇਹਨਾਂ ਨੇ। ਤੇ ਅੱਗੇ ਜਿਹੜਾ ਇਹ ਹੋਰ ਇਹਦੇ 'ਤੇ ਮਤਲਬ ਰਿਸਰਚ ਕਰਨਗੇ। ਪੜ੍ਹਿਆ ਲਿਖਿਆ ਮੁੰਡਾ ਹੈ ਜੀ ਬਹੁਤ ਜ਼ਿਆਦਾ। ਆਹ ਦੇਖੋ ਜੀ, ਲੇਵਾ ਦੇਖੋ ਜੀ ਝੋਟੀ ਦਾ, ਬਹੁਤ ਸੋਹਣਾ ਅਡਰ ਬਣਾਏਗੀ। ਦੇਖੋ ਜੀ, ਤੁਹਾਨੂੰ ਅਡਰ ਦਿਖਾਈਏ ਜੀ ਹੁਣੇ ਤੋਂ। ਦੇਖੋ ਕਿੰਨਾ ਕਿੰਨਾ ਜਿਹੜੀ ਉਹ ਵਿਡਥ ਹੈ ਵਿੱਚ ਥਣਾਂ ਦੇ, ਤੇ ਸੋਹਣਾ ਅਡਰ ਤਿਆਰ ਕਰੇਗੀ ਜੀ। ਸੋਹਣੀ ਝੋਟੀ ਵੀਰ ਨੇ ਪਾਲੀ ਹੈ ਜੀ, ਸਟੱਡੀ ਦੇ ਨਾਲ ਨਾਲ ਟਾਈਮ ਕੱਢਦੇ ਨੇ। ਹੋਰ ਵੀਰ ਜੀ, ਤੁਸੀਂ ਕੋਈ ਪੰਜਾਬ ਦੇ ਨੌਜਵਾਨ ਵਰਗ ਨੂੰ ਸੁਨੇਹਾ ਦੇਣਾ ਚਾਹੋ, ਜਿਵੇਂ ਬੇਰੁਜ਼ਗਾਰ?
ਮੈਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਕਹਿਣਾ, ਵਧੀਆ ਪਸ਼ੂ ਪਾਲੋ, ਨਸਲ ਦੇ ਪਾਲੋ। ਨੀਲੀ ਰਾਵੀ ਦੀ ਨਸਲ ਬਹੁਤ ਵਧੀਆ ਬਰੀਡ ਹੈ ਜੀ। ਬਹੁਤ ਠੰਡੀ ਹੈ ਜੀ, ਬਹੁਤ ਵਧੀਆ ਨਸਲ ਹੈ, ਵਧੀਆ ਦੁੱਧ ਦਿੰਦੀ ਹੈ ਜੀ, ਬਹੁਤ ਸੁੰਦਰ ਲੱਗਦੀ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਨੀਲੀ ਰਾਵੀ ਬਰੀਡ ਠੰਡੀ ਹੈ ਜੀ।
ਹਾਂਜੀ, ਬਹੁਤ ਵਧੀਆ ਬਰੀਡ ਹੈ ਜੀ।
ਤੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਰੋਜ਼ ਰੌਲਾ ਪੈਂਦਾ ਜੀ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਹੈ, ਕੀ ਪਸ਼ੂਆਂ ਦੇ ਵਿੱਚ ਉਹਨਾਂ ਨੂੰ ਕੋਈ ਹੈ ਭਵਿੱਖ ਜਿਹੜੇ ਪੇਂਡੂ?
ਪਸ਼ੂਆਂ 'ਚ ਹੈਗਾ ਹੈ ਜੀ, ਕਰਨਾ ਚਾਹਣ ਤਾਂ।
ਠੀਕ ਹੈ, ਜੇ ਕਰਨਾ ਚਾਹਣ, ਮਤਲਬ ਸਟੱਡੀ ਦੇ ਨਾਲ ਵੀ ਤੁਸੀਂ ਜਿਵੇਂ ਕਰ ਰਹੇ ਹੋ, ਕਰ ਸਕਦੇ ਆ।
ਹਾਂਜੀ ਹਾਂਜੀ, ਨਾਲ ਕਰ ਸਕਦੇ ਹਾਂ ਜੀ ਆਪਾਂ।
ਇੱਕ ਦੋ ਪਸ਼ੂ ਸਟੱਡੀ ਦੇ ਨਾਲ ਇੱਕ ਮਤਲਬ ਕਿ ਨੌਜਵਾਨ ਰੱਖ ਸਕਦਾ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਕੋਈ ਨਵੀਂ ਜਾਣਕਾਰੀ ਦੇਣੀ ਚਾਹੋ ਜਿਹੜੀ ਤੁਹਾਨੂੰ ਪਤਾ ਹੋਵੇ ਜੀ?
ਨਵੀਂ ਬਸ ਇਹੀ, ਬਸ ਇੰਨਾ ਕੁ ਹੀ ਜੀ।
ਠੀਕ ਹੈ ਜੀ, ਧੰਨਵਾਦ ਵੀਰ ਜੀ। ਤੁਸੀਂ ਜਿਹੜਾ ਇੱਕ ਤਾਂ ਤੁਹਾਡਾ ਇਹ ਧੰਨਵਾਦ ਕਰਦੇ ਹਾਂ, ਤੁਸੀਂ ਕਾਲਜ ਵਿੱਚੋਂ ਟਾਈਮ ਕੱਢ ਕੇ ਜਿਹੜਾ ਇੰਨੀ ਕੇਅਰ ਕਰਦੇ ਹੋ, ਅਤੇ ਇੱਕ ਤੁਸੀਂ ਜਿਹੜਾ ਨੀਲੀ ਰਾਵੀ ਬਰੀਡ ਨੂੰ ਹੀ ਚੁਣਿਆ ਅਤੇ ਇਹਨੂੰ ਅੱਗੇ ਵਧੀਆ ਬੁੱਲ ਤੋਂ ਜਿਹੜਾ ਕ੍ਰੋਸ ਕਰਾਇਆ। ਆਸ ਕਰਦੇ ਹਾਂ ਕਿ ਵਧੀਆ ਬੱਚਾ ਦਊਗੀ। ਅਤੇ ਇੱਕ ਤੁਹਾਡਾ ਧੰਨਵਾਦ ਇਹ ਕਰਦੇ ਹਾਂ ਜੀ, ਤੁਸੀਂ ਟਾਈਮ 'ਚੋਂ ਟਾਈਮ ਕੱਢ ਕੇ ਚੈਨਲ ਨੂੰ ਵੀ ਟਾਈਮ ਦਿੱਤਾ ਅਤੇ ਵੀਡੀਓ ਜਿਹੜੀ ਬਣਵਾਈ ਆ, ਆਪਣੇ ਘਰ ਦਾ ਵਿਜ਼ਿਟ ਕਰਾਇਆ। ਸੋਹਣਾ ਮੈਨੇਜਮੈਂਟ ਵੀਰ ਦਾ ਹੈ ਜੀ। ਅੱਗੇ ਇਹਨਾਂ ਦੀ ਪਲੈਨਿੰਗ ਹੈ ਜੀ ਸ਼ੈੱਡ ਦੀ, ਕੁਛ ਪਲੈਨਿੰਗ ਕਰ ਰਹੇ ਦੱਸ ਰਹੇ ਸੀ। ਕੀ ਪਲੈਨਿੰਗ ਕਰ ਰਹੇ ਜੀ ਉਹ?
ਹਾਂਜੀ ਹਾਂਜੀ, ਪਲੈਨਿੰਗ ਜੀ ਮਗਰ ਕਰਾਂਗੇ ਆਪਾਂ, ਵੱਡਾ ਸ਼ੈੱਡ ਪਾਵਾਂਗੇ ਤੇ ਵਾੜਾ ਖੁੱਲ੍ਹਾ ਬਣਾਵਾਂਗੇ ਇਹਦੇ ਵਾਸਤੇ, ਫਿਰ ਮੈਟ ਮੂਟ ਸਾਰਾ ਵਧੀਆ ਪ੍ਰਬੰਧ ਕਰਾਂਗੇ ਆਪਾਂ ਇਹਦਾ।
ਅੱਛਾ ਅੱਛਾ, ਮੈਟ ਮੂਟ ਲਾਉਣ ਦਾ ਹੈ।
ਹਾਂ, ਮੈਟ ਲਾਉਣ ਦਾ ਪ੍ਰਬੰਧ ਕਰਾਂਗੇ ਇਹਦੇ ਵਾਸਤੇ ਜੀ।
ਠੀਕ ਹੈ ਜੀ। ਉਹ ਵਾੜੇ ਵਿੱਚ ਖੁੱਲ੍ਹੀਆਂ ਛੱਡਣੀਆਂ ਫਿਰ ਕਿ?
ਹਾਂ, ਵਾੜੇ ਖੁੱਲ੍ਹੀਆਂ ਛੱਡੀਆਂ ਜੀ ਦੋਵੇਂ, ਖੁੱਲ੍ਹੀਆਂ ਛੱਡਾਂਗੇ ਜੀ।
ਅੱਛਾ, ਖੁੱਲ੍ਹੀਆਂ ਛੱਡੋਗੇ। ਠੀਕ ਹੈ ਜੀ। ਅੱਗੇ ਇਹਨਾਂ ਦੀ ਭਵਿੱਖ ਦੀ ਪਲੈਨਿੰਗ ਆ ਜੀ, ਇਹ ਤੁਹਾਨੂੰ ਦਿਖਾ ਦਿਆਂ ਜੀ। ਇਹ ਇਹਨਾਂ ਦਾ ਵੀਰ ਦੀ ਜਿਹੜੀ ਕੋਠੀ ਤਿਆਰ ਹੋ ਰਹੀ ਆ ਹੁਣ ਨਵੀਂ, ਇੱਧਰ ਇਹਨਾਂ ਨੇ ਰਿਹਾਇਸ਼ ਕਰ ਲੈਣੀ ਆ ਅਤੇ ਉਸ ਤੋਂ ਬਾਅਦ ਜਿਹੜੀ ਇਹ ਜਗ੍ਹਾ ਇਹਨਾਂ ਨੇ ਪਿੱਛੇ ਇੱਧਰ ਇਹਨਾਂ ਨੇ ਖਾਲੀ ਆ ਹੋ ਜਾਣਾ।
ਪਸ਼ੂਆਂ ਵਾਸਤੇ ਬਣਾਵਾਂਗੇ ਸਪੈਸ਼ਲੀ ਦੋਨਾਂ ਵਾਸਤੇ।
ਇਹ ਸਾਰਾ ਜਿਹੜੀ ਦੋ ਪਸ਼ੂਆਂ ਵਾਸਤੇ ਇਹਨਾਂ ਨੇ ਪਲੈਨਿੰਗ ਕੀਤੀ, ਜਿਹੜੀ ਜਗ੍ਹਾ ਵਰਤਣੀ ਆ ਜੀ। ਪਿੱਛੇ ਕਾਫੀ ਜਗ੍ਹਾ, ਕਿੰਨੇ ਮਰਲੇ ਆ ਜੀ ਪਿੱਛੇ ਆਪਣੇ ਕੋਲੇ?
ਪਿੱਛੇ ਹੋਏ 5 ਮਰਲੇ ਹੋਏਗੀ।
4-5 ਮਰਲੇ ਹੋਏਗੀ ਜੀ। 5 ਕੁ ਮਰਲੇ ਲਗਭਗ ਤੁਸੀਂ ਜਿਹੜੀ ਦੋ ਪਸ਼ੂਆਂ ਨੂੰ ਦਿਓਗੇ, ਹੈਂ ਜੀ?
ਹਾਂਜੀ ਹਾਂਜੀ।
ਇੰਨੀ ਜਗ੍ਹਾ ਵੈਸੇ ਕੋਈ ਦਿੰਦਾ ਨਹੀਂ ਜੀ। ਇਹਨਾਂ ਦੀ ਪਲੈਨਿੰਗ ਆ ਵੀ ਦੋਵਾਂ ਵਾਸਤੇ ਮੈਟ ਲਾ ਕੇ, ਵਧੀਆ ਖੁਰਲੀਆਂ ਬਣਾ ਕੇ, ਵਧੀਆ ਜਿਹੜਾ ਇਹਨਾਂ ਨੇ ਇਹਨਾਂ ਨੂੰ ਰੱਖ ਰਖਾਅ ਦੇ ਵਿੱਚ ਦੇਣਾ ਹੈ ਜੀ। ਠੀਕ ਹੈ ਵੀਰ ਜੀ, ਧੰਨਵਾਦ ਜੀ।
Thank you. Okay.